ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਰੇ। ਪੰਜ ਪਿਆਰੇ ਉਹ ਪੰਜ ਸਿੱਖ ਸਨ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ 1699 ਈਸਵੀ ਨੂੰ ਵਿਸਾਖੀ ਵਾਲੇ ਦਿਨ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਦੀ ਨੀਂਹ ਰੱਖੀ ਸੀ ਅਤੇ ਫਿਰ ਉਹਨਾਂ ਪੰਜ ਪਿਆਰਿਆਂ ਪਾਸੋਂ ਆਪ ਅੰਮ੍ਰਿਤ ਛਕਿਆ ਅਤੇ ਉਹਨਾਂ ਨੂੰ ਖਾਲਸਾ ਹੋਣ ਦਾ ਮਾਣ ਬਖਸ਼ਿਆ। ਅੱਜ ਆਪਾਂ ਉਹਨਾਂ ਪੰਜ ਪਿਆਰਿਆਂ ਦੇ ਨਾਮ, ਜਨਮ ਅਸਥਾਨ ਅਤੇ ਸ਼ਹੀਦੀ ਅਸਥਾਨ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ। ਪੰਜ ਪਿਆਰੇ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੁਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ। ਪਹਿਲੇ ਭਾਈ ਦਇਆ ਸਿੰਘ ਜੀ। ਆਪ ਜੀ ਦਾ ਜਨਮ ਲਾਹੌਰ, ਪੰਜਾਬ ਨਿਵਾਸੀ ਭਾਈ ਸੁੱਧਾ ਜੀ ਦੇ ਘਰ ਮਾਤਾ ਦਿਆਲੀ ਜੀ ਦੀ ਕੁੱਖੋਂ 1661 ਈਸਵੀ ਨੂੰ ਹੋਇਆ ਸੀ। ਸੀਸ ਭੇਟ ਕਰਨ ਵੇਲੇ ਆਪ ਜੀ ਦੀ ਉਮਰ 30 ਸਾਲ ਦੀ ਸੀ। ਆਪ ਜੀ ਦਾ ਅਕਾਲ ਚਲਾਣਾ ਗੋਦਾਵਰੀ ਦੇ ਕਿਨਾਰੇ ਅਵਿਚਲ ਨਗਰ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਵਿਖੇ 1708 ਈਸਵੀ ਨੂੰ ਹੋਇਆ ਸੀ। ਆਪ ਜੀ ਪੰਜਾਂ ਪਿਆਰਿਆਂ ਦੇ ਮੁੱਖ ਜਥੇਦਾਰ ਸਨ। ਦੂਜੇ ਭਾਈ ਧਰਮ ਸਿੰਘ ਜੀ। ਆਪ ਜੀ ਦਾ ਜਨਮ ਦਿੱਲੀ ਹਸਤਨਾਪੁਰ ਨਿਵਾਸੀ ਭਾਈ ਸੰਤ ਰਾਮ ਜੀ ਦੇ ਘਰ ਅਤੇ ਮਾਤਾ ਸਾਬੋ ਜੀ ਦੀ ਕੁੱਖੋਂ 1666 ਈਸਵੀ ਵਿੱਚ ਹੋਇਆ ਸੀ। ਗੁਰੂ ਸਾਹਿਬ ਜੀ ਦੀ ਆਵਾਜ਼ ਤੇ ਉੱਠਣ ਵਾਲੇ ਇਹ ਦੂਸਰੇ ਸ਼ਖਸ ਭਾਈ ਧਰਮ ਸਿੰਘ ਜੀ ਸਨ। ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਸਾਰੀਆਂ ਵੱਡੀਆਂ ਜੰਗਾਂ ਵਿੱਚ ਹਿੱਸਾ ਲਿਆ ਅਤੇ ਇਹਨਾਂ ਦਾ ਅਕਾਲ ਚਲਾਣਾ ਵੀ ਨਾਂਦੇੜ ਸਾਹਿਬ ਵਿਖੇ 1708 ਈਸਵੀ ਨੂੰ ਹੋਇਆ ਸੀ। ਤੀਜੇ ਭਾਈ ਹਿੰਮਤ ਸਿੰਘ ਜੀ। ਆਪ ਜੀ ਦਾ ਜਨਮ ਜਗਨਨਾਥਪੁਰੀ, ਉੜੀਸਾ ਵਿੱਚ ਹੋਇਆ। ਆਪ ਜੀ ਦੇ ਪਿਤਾ ਗੁਲਜ਼ਾਰੀ ਅਤੇ ਮਾਤਾ ਧੰਨੋ ਜੀ ਦੀ ਕੁੱਖੋਂ 1661 ਈਸਵੀ ਨੂੰ ਹੋਇਆ ਸੀ। ਗੁਰੂ ਜੀ ਨੂੰ ਸੀਸ ਭੇਟ ਕਰਨ ਵੇਲੇ ਆਪ ਜੀ ਦੀ ਉਮਰ 33 ਸਾਲ ਦੀ ਸੀ। ਆਪ ਜੀ ਨੇ ਵੀ ਗੁਰੂ ਸਾਹਿਬ ਨਾਲ ਪੰਜ ਵੱਡੀਆਂ ਅਤੇ ਅਣਗਿਣਤ ਛੋਟੀਆਂ ਜੰਗਾਂ ਵਿੱਚ ਹਿੱਸਾ ਲਿਆ ਅਤੇ ਉਹਨਾਂ ਵਿੱਚ ਜਿੱਤ ਪ੍ਰਾਪਤ ਕੀਤੀ।
1704 ਈਸਵੀ ਨੂੰ ਚਮਕੌਰ ਸਾਹਿਬ ਵਿਖੇ ਆਪ ਜੀ ਅਕਾਲ ਚਲਾਣਾ ਕਰ ਗਏ ਸਨ। ਚੌਥੇ ਭਾਈ ਮੋਹਕਮ ਸਿੰਘ ਜੀ। ਆਪ ਜੀ ਦਾ ਜਨਮ ਦਵਾਰਕਾ ਵਿਖੇ ਭਾਈ ਤੀਰਥ ਚੰਦ ਦੇ ਘਰ ਅਤੇ ਮਾਤਾ ਦੇਵੀ ਬਾਈ ਦੀ ਕੁੱਖੋਂ ਸੰਨ 1663 ਈਸਵੀ ਨੂੰ ਹੋਇਆ ਸੀ। ਸੀਸ ਭੇਟ ਵੇਲੇ ਆਪ ਜੀ ਦੀ ਉਮਰ ਸਿਰਫ 36 ਸਾਲ ਦੀ ਸੀ। ਆਪ ਜੀ ਨੇ ਵੀ ਗੁਰੂ ਸਾਹਿਬ ਨਾਲ ਬਹੁਤ ਸਾਰੀਆਂ ਜੰਗਾਂ ਲੜੀਆਂ ਅਤੇ ਜਿੱਤ ਪ੍ਰਾਪਤ ਕੀਤੀ। ਆਪ ਜੀ ਦੀ ਸ਼ਹੀਦੀ ਚਮਕੌਰ ਸਾਹਿਬ ਵਿਖੇ 1704 ਈਸਵੀ ਨੂੰ ਹੋਈ ਸੀ। ਪੰਜਵੇਂ ਭਾਈ ਸਾਹਿਬ ਸਿੰਘ ਜੀ। ਆਪ ਜੀ ਦਾ ਜਨਮ ਬਿਥਰ ਆਂਧਰਾ ਨਿਵਾਸੀ ਭਾਈ ਚਮਨੇ ਨਾਈ ਦੇ ਘਰ ਮਾਤਾ ਸੋਨਾ ਬਾਈ ਦੀ ਕੁੱਖੋਂ ਸੰਨ 1662 ਈਸਵੀ ਨੂੰ ਹੋਇਆ ਸੀ। ਸੀਸ ਭੇਟ ਕਰਨ ਵੇਲੇ ਆਪ ਜੀ ਦੀ ਉਮਰ ਸਿਰਫ 37 ਸਾਲ ਦੀ ਸੀ। ਸ਼ਹੀਦੀ। ਆਪ ਜੀ ਦੀ ਸ਼ਹੀਦੀ ਵੀ ਚਮਕੌਰ ਸਾਹਿਬ ਵਿਖੇ 1704 ਈਸਵੀ ਨੂੰ ਹੋਈ ਸੀ। ਇਹ ਸਨ ਪੰਜ ਪਿਆਰਿਆਂ ਦੇ ਨਾਮ ਅਤੇ ਉਹਨਾਂ ਦੇ ਜਨਮ ਅਤੇ ਸ਼ਹੀਦੀ ਅਸਥਾਨ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਦੀ ਚੋਣ ਕਰਕੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਅਤੇ ਹਮੇਸ਼ਾ ਹੀ ਸਰਬੱਤ ਸੰਗਤਾਂ ਨੂੰ ਪੰਜ ਪਿਆਰਿਆਂ ਦੇ ਅਧੀਨ ਰਹਿ ਕੇ ਅੰਮ੍ਰਿਤ ਛਕਣ ਅਤੇ ਗੁਰੂ ਵਾਲੇ ਬਣਨ ਦਾ ਉਪਦੇਸ਼ ਦਿੱਤਾ। ਇਹਨਾਂ ਪੰਜ ਪਿਆਰਿਆਂ ਦਾ ਅੱਜ ਵੀ ਆਪਣੇ ਸਿੱਖ ਧਰਮ ਦੇ ਵਿੱਚ ਬਹੁਤ ਹੀ ਅਹਿਮ ਰੋਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।